ਜੋ ਇਲੈਕਸ਼ਨਾਂ ਹੋਈਆਂ ਨੇ ਜੀ, ਉਹਦੇ ਵਿੱਚ ਮੁਲਾਜ਼ਮਾਂ ਨੇ ਇੱਕ ਬਹੁਤ ਵੱਡਾ ਫਤਵਾ ਦਿੱਤਾ ਸਾਨੂੰ, ਸਾਡੀ ਲਾਲ ਟੀਮ ਨੂੰ ਪੂਰੀ ਨੂੰ। ਕਈ ਤਰ੍ਹਾਂ ਦੇ ਇਤਿਹਾਸ ਰਚੇ ਗਏ ਨੇ ਇਸ ਇਲੈਕਸ਼ਨਾਂ ਦੇ ਵਿੱਚ। ਜਿਵੇਂ 97% ਵੋਟ ਪੋਲ ਹੋਈ ਆ, ਉਹਦੇ ਵਿੱਚੋਂ ਲਗਭਗ 60% ਵੋਟ ਲਾਲ ਗਰੁੱਪ ਨੂੰ, ਪੂਰੀ ਟੀਮ ਨੂੰ ਪੋਲ ਹੋਈ ਆ। ਨਹੀਂ ਕੀ ਸੀ ਕਿ ਪਿੱਛੇ 2-3 ਸਾਲਾਂ ਤੋਂ ਮਿਕਸ ਯੂਨੀਅਨ ਬਣਦੀ ਆ ਰਹੀ ਸੀ, ਜਿਹਦੇ ਕਰਕੇ ਨਾ ਤਾਂ ਜਥੇਬੰਦੀ ਪ੍ਰੋਪਰ ਕੰਮ ਕਰ ਸਕਦੀ ਸੀ, ਨਾ ਹੀ ਮੁਲਾਜ਼ਮਾਂ ਦੀ ਜਿਹੜੀਆਂ ਮੰਗਾਂ ਸੀ ਜਾਇਜ਼ ਉਹ ਪੂਰੀਆਂ ਕਰਾਈਆਂ ਜਾ ਸਕਦੀਆਂ ਸੀ। ਸੋ ਉਹ 3 ਕੁ ਸਾਲਾਂ ਬਾਅਦ ਮੁਲਾਜ਼ਮਾਂ ਨੇ ਬਹੁਤ ਵੱਡੇ ਮਾਰਜਨ 'ਤੇ ਸਾਨੂੰ ਜਿਤਾਇਆ। ਵੱਡੇ ਮਾਰਜਨ ਜਿਤਾਉਣ ਦਾ ਮਤਲਬ ਇਹ ਹੁੰਦਾ ਕਿ ਸਾਡੇ 'ਤੇ ਉਹਨਾਂ ਨੇ ਬਹੁਤ ਵੱਡਾ ਭਰੋਸਾ ਜਤਾਇਆ ਕਿ ਇਹ ਇਹਨਾਂ ਦੀ ਟੀਮ ਨੂੰ ਅੱਗੇ ਲੈ ਕੇ ਆਵਾਂਗੇ ਤਾਂ ਸਾਡੀ ਜਿਹੜੀਆਂ ਰੁਕੀਆਂ ਹੋਈਆਂ ਜਾਇਜ਼ ਮੰਗਾਂ ਨੇ ਉਹ ਹੱਲ ਕਰਾ ਕੇ ਦੇਣਗੇ। ਬਾਕੀ ਦਫ਼ਤਰ ਦੇ ਵਿੱਚ ਜਿੰਨੇ ਵੀ ਕੰਮ ਰੁਕੇ ਪਏ ਨੇ ਜਾਂ ਜੋ ਵੀ ਸਾਡੇ ਆਉਣ ਵਾਲੇ 'ਚ ਕੰਮ ਕਰਨ ਵਾਲੇ ਨੇ, ਉਹੀ ਦਿਨ ਰਾਤ ਸਾਰੀ ਟੀਮ ਇਕਜੁੱਟ ਹੋ ਕੇ ਮਿਹਨਤ ਕਰਕੇ ਉਹ ਮੁਲਾਜ਼ਮਾਂ ਦੀ ਝੋਲੀ ਪਾਵਾਂਗੇ ਜੀ।
ਰੂਟ ਪਲਾਨ ਕੀ ਰਹੇਗਾ ਤੁਹਾਡਾ ਕੰਮ ਕਰਨ ਦਾ?
ਰੂਟ ਪਲਾਨ ਤਾਂ ਜੀ ਅੱਜ ਫਸਟ ਡੇ ਅਸੀਂ ਚਾਰਜ ਲਿਆ, ਬੈਠੇ ਹਾਂ ਅੱਜ ਫਸਟ ਡੇ ਅਸੀਂ। ਇਹ ਤੋਂ ਬਾਅਦ ਮੀਟਿੰਗ ਰੱਖਾਂਗੇ ਪੂਰੀ ਯੂਨੀਅਨ ਦੀ, ਅੱਜ ਹੀ ਕਰਾਂਗੇ ਅਤੇ ਉਹਦੇ ਵਿੱਚ ਅਸੀਂ ਡਿਮਾਂਡਸ ਦੇਖਾਂਗੇ ਵੀ ਕਰੰਟ ਕੀ ਇਸ਼ੂ ਚੱਲ ਰਹੇ ਨੇ। ਉਹ ਤੋਂ ਬਾਅਦ ਫਿਰ ਅਸੀਂ ਜਿਹੜੇ ਜਾਂ ਪ੍ਰਾਇਓਰਿਟੀ ਦੇ ਕੰਮ ਜਲਦੀ ਕਰਨ ਵਾਲੇ ਨੇ ਉਹਨਾਂ ਤੋਂ ਸਟਾਰਟ ਕਰਕੇ ਅਸੀਂ ਜਿਹੜੇ ਜੋ ਵੀ ਮੰਗਾਂ ਨੇ ਪੁਰਾਣੀਆਂ ਰੁਕੀਆਂ ਹੋਈਆਂ, ਉਹਨਾਂ ਬਾਰੇ ਡਿਸਕਸ ਕਰਕੇ ਉਹਨਾਂ ਨੂੰ ਹੱਲ ਕਰਾਂਗੇ ਜੀ।
ਸਰਕਾਰ ਦਾ ਵੀ ਜਿਵੇਂ ਇੱਕ ਸਾਲ ਰਹਿ ਗਿਆ, ਕਿ ਦਬਾਅ ਪਾ ਕੇ ਕਰਾ ਸਕੋਗੇ ਕੰਮ?
ਦੇਖੋ, ਮੈਂ 16ਵੀਂ ਇਲੈਕਸ਼ਨ ਲੜੀ ਸੀ, 13ਵੀਂ ਵਾਰੀ 12ਵੀਂ 'ਤੇ ਪ੍ਰਧਾਨ ਬਣਾਤਾ ਸਾਨੂੰ। ਦਬਾਅ ਸਰਕਾਰ 'ਤੇ ਬਣੂਗਾ ਜ਼ਰੂਰ, ਲਾਸਟ ਸਾਲ ਆ ਉਹਨਾਂ ਦਾ। ਜੋ ਸਾਡੇ ਬੋਰਡ ਦਾ 500 ਕਰੋੜ ਰੁਪਇਆ, ਉਹ ਵਿੱਤ ਮੰਤਰੀ ਹਰਪਾਲ ਚੀਮਾ ਨਾਲ ਮੇਰੇ ਨਿੱਜੀ ਸੰਬੰਧ ਵੀ ਨੇ, ਮੇਰੇ ਹਲਕੇ ਤੋਂ ਨੇ। ਸੋ ਉਹਨਾਂ ਨਾਲ ਮੀਟਿੰਗਾਂ ਕਰਕੇ ਮੈਨੂੰ ਲੱਗਦਾ ਅਸੀਂ ਇਹ ਮਸਲੇ ਦਾ ਹੱਲ ਪੈਸੇ ਲੈਣ ਦਾ ਜ਼ਰੂਰ ਕਢਾਵਾਂਗੇ। ਬਾਕੀ ਓਵਰਆਲ ਜਿਹੜੀਆਂ ਪੰਜਾਬ ਮੁਲਾਜ਼ਮ ਦੀਆਂ ਮੰਗਾਂ ਨੇ, ਡੀਏ ਦੀ ਕਿਸ਼ਤ ਹੋ ਗਈ, ਪੇ ਕਮਿਸ਼ਨ ਦਾ ਬਕਾਇਆ ਹੋ ਗਿਆ, ਉਹ ਤਾਂ ਸਾਰੇ ਪੰਜਾਬ ਨੂੰ ਹੀ ਮਿਲਣਾ। ਉਹਦੇ ਵਿੱਚ ਵੀ ਅਸੀਂ ਜਿਹੜੀਆਂ ਭਰਾਤਰੀ ਜਥੇਬੰਦੀਆਂ ਨੇ ਉਹਨਾਂ ਦਾ ਸਹਿਯੋਗ ਦਿੰਦੇ ਹਾਂ। ਸਾਡੀ ਜਥੇਬੰਦੀ ਉਹਨਾਂ ਦੇ ਨਾਲ ਵੀ ਹੈ, ਸਾਂਝਾ ਮੁਲਾਜ਼ਮ ਮੰਚ ਦਾ ਅਸੀਂ ਹਿੱਸਾ, ਅਤੇ ਉਹ ਚੀਜ਼ ਦਾ ਵੀ ਸਾਨੂੰ ਉਮੀਦ ਆ ਡੀਏ, ਪੇ ਕਮਿਸ਼ਨ ਦਾ ਬਕਾਇਆ ਜਾਂ ਜਿਹੜੇ ਸਾਡੇ ਓਵਰਆਲ ਪੰਜਾਬ ਦੇ ਪੁਰਾਣੀ ਪੈਨਸ਼ਨ ਸਕੀਮ, ਉਹ ਮਸਲੇ ਹੀ ਹੱਲ ਕਰਾਉਣ 'ਚ ਕਾਮਯਾਬ ਹੋਵਾਂਗੇ।